ਹਾਂਜੀ ਦੋਸਤੋ, ਖੜੇ ਹਾਂ ਬੋਪਾਰਾਏ ਰੋਡ doraha ਵਿਖੇ, ਜਿੱਥੇ ਕਿ ਪਿਛਲੇ ਦਿਨੀ ਇੱਕ ਖਬਰ ਪਿਛਲੇ ਦਿਨੀ ਇੱਕ ਖਬਰ ਦਿਖਾਈ ਗਈ ਸੀ, ਜਿਸ ਵਿੱਚ ਤੁਹਾਨੂੰ ਦਿਖਾਇਆ ਗਿਆ ਸੀ ਕਿ ਜੋ ਨਗਰ ਕੌਂਸਲ ਹੈ, ਨਗਰ ਕੌਂਸਲ ਦੇ ਕੰਮ ਬੜੇ ਨਿਆਰੇ ਨੇ। ਨਗਰ ਕੌਂਸਲ ਦਾ ਜੋ ਸੀਵਰੇਜ ਸਿਸਟਮ ਹੈ ਬਿਲਕੁਲ ਬਲੌਕ ਹੋ ਚੁੱਕਿਆ ਹੈ ਤੇ ਜਿਸ ਵਿੱਚ ਗਾਰ ਭਰ ਚੁੱਕੀ ਹੈ। ਜੋ ਨਾਲੇ ਨੇ, ਨਾਲੇ ਬੰਦ ਹੋ ਚੁੱਕੇ ਨੇ, ਜਿਨ੍ਹਾਂ ਦਾ ਜਾ ਕੇ ਅੱਗੇ ਡਿਸਪੋਜ਼ਲ ਡਰੇਨ ਦੇ ਵਿੱਚ ਹੁੰਦਾ ਸੀ। ਤੇ ਇਸ ਜਗ੍ਹਾ ਦੇ ਉੱਪਰ ਜੋ ਤੁਸੀਂ ਦੇਖ ਸਕਦੇ ਹੋ ਕਿ ਜੋ ਸੀਵਰੇਜ ਦਾ ਢੱਕਣ ਹੈ ਓਵਰਫਲੋ ਹੋ ਰਿਹਾ ਸੀ। ਦੋ ਤਿੰਨ ਖਬਰਾਂ ਇਸ ਨੂੰ ਲੈ ਕੇ ਲਗਾਈਆਂ ਸੀ ਤੇ ਕੱਲ ਨਗਰ ਕੌਂਸਲ ਦੇ ਅਧਿਕਾਰੀਆਂ ਵੱਲੋਂ ਇਸ ਨੂੰ ਰਿਪੇਅਰ ਕੀਤਾ ਗਿਆ, ਢੱਕਣ ਸਿਰਫ ਉੱਚਾ ਕਰ ਦਿੱਤਾ ਗਿਆ, ਰੋਡ ਤੋਂ ਢੱਕਣ ਉੱਚਾ ਕੀਤਾ ਗਿਆ ਸਿਰਫ ਤੇ ਪਰੰਤੂ ਜੋ ਇਸ ਵਿੱਚ ਭਰੀ ਹੋਈ ਗਾਰ ਹੈ ਉਹ ਉਹ ਕਿਸੇ ਵੀ ਜੋ ਜੋ ਸੀਵਰੇਜ ਹੈ, ਜੋ ਨਾਲਾ ਹੈ, ਉੱਥੋਂ ਨਹੀਂ ਕੱਢੀ ਗਈ, ਜਿਸ ਕਰਕੇ ਪਾਣੀ ਦੁਬਾਰਾ ਨਿਕਲਣਾ ਸ਼ੁਰੂ ਹੋ ਗਿਆ। ਦੇਖ ਸਕਦੇ ਹੋ ਕਿ ਇਹ ਹਾਲਾਤ ਨੇ ਸੀਵਰੇਜ ਸਿਸਟਮ ਹੈ ਜੋ doraha ਦਾ। ਖੜੇ ਆ ਬੋਪਾਰਾਏ ਰੋਡ ਰੋਡ doraha ਦੇ ਉੱਪਰ, ਸਾਡੇ ਨਾਲ ਨੇ ਕੁਝ ਲੋਕਲ ਨਿਵਾਸੀ, ਉਹਨਾਂ ਨਾਲ ਕਰਦੇ ਹਾਂ ਗੱਲਬਾਤ।
ਹਾਂਜੀ।
ਹਾਂਜੀ ਵੀਰ ਜੀ, ਕੀ ਨਾਂ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ, ਹਰਜੀਤ ਸਿੰਘ ਹੈ ਜੀ ਮੇਰਾ ਨਾਂ।
ਕੀ ਨਾਂ ਵੀਰ ਜੀ ਆਪਣਾ? ਹਰਜੀਤ ਜੀ, ਇਹ ਤੁਹਾਡੀ ਕਿੱਥੇ ਦੁਕਾਨ ਆ, ਤੁਹਾਡਾ ਘਰ ਕਿੱਥੇ ਆ?
ਸਾਡੀ ਆ ਨਾਲ ਹੀ ਵਰਕਸ਼ਾਪ ਆ ਜੀ।
ਅੱਛਾ ਜੀ।
ਹਾਂਜੀ।
ਤੇ ਇਹ ਜੋ ਢੱਕਣ ਬਣਾਇਆ ਨਾ, ਕੱਲ ਰਿਪੇਅਰ ਕੀਤੀ ਹੈ, ਇਹ ਤਾਂ ਫਿਰ ਉਸ ਤਰ੍ਹਾਂ ਓਵਰਫਲੋ ਕਰ ਰਿਹਾ, ਕੀ ਕਹੋਗੇ ਇਸ ਬਾਰੇ?
ਵੀਰ ਜੀ, ਬਹੁਤ ਦੇਰ ਹੋ ਗਈ ਇਹਨੂੰ, ਦੋ ਤਿੰਨ ਮਹੀਨੇ ਹੋ ਗਏ ਇਦਾਂ ਹੀ ਆ। ਇਹ ਥੱਲਿਓ ਸੀਵਰੇਜ ਬਿਲਕੁਲ ਬੰਦ ਹੋਇਆ ਪਿਆ। ਢੱਕਣ ਦੁਬਾਰਾ ਲਾ ਗਏ ਵੀ ਕੋਈ ਗੱਲਬਾਤ ਨਾ ਹੋ ਜਾਵੇ, ਕੋਈ ਡਿੱਗ ਨਾ ਜਾਵੇ ਵਿੱਚ।
ਹਾਂਜੀ।
ਤੇ ਪਰ ਪਾਣੀ ਦਾ ਹੱਲ ਕੋਈ ਨਹੀਂ ਹੋਇਆ ਹੈਗਾ ਜੀ।
ਹੂੰ।
ਇਹ ਵਿੱਚੋਂ ਪਾਣੀ ਬਿਲਕੁਲ ਬੰਦ ਹੋਇਆ ਪਿਆ, ਬਲੌਕ ਹੋਇਆ ਪਿਆ ਸੀਵਰੇਜ ਜੀ।
ਹੂੰ।
ਬਹੁਤ ਦੇਰ ਤੋਂ ਇਦਾਂ ਹੀ ਚੱਲ ਰਿਹਾ ਵਾ ਇਹ ਕੰਮ। ਨਾ ਆਲੇ ਦੁਆਲੇ ਕੋਈ ਸਫਾਈ ਆ ਰਹੀ ਹੈ ਜੀ, ਉਦਾਂ ਹੀ ਸਾਰਾ ਫੂ ਘਾਹ ਫੂਸ ਹੋਇਆ ਪਿਆ ਵਾ, ਕੋਈ ਸਫਾਈ ਨਹੀਂ। ਤਿੰਨ ਚਾਰ ਸਕੂਲਾਂ ਦਾ ਰਸਤਾ ਜੀ ਮੇਨ ਇਹ, ਹਰਕ੍ਰਿਸ਼ਨ ਸਕੂਲ, ਸ਼ਕਤੀ ਸਕੂਲ, ਸਰਸਵਤੀ ਸਕੂਲ ਦਾ ਰਸਤਾ ਹੋਣ ਕਰਕੇ ਵੀ ਇਹਦਾ ਕੋਈ ਹੱਲ ਨਹੀਂ ਹੋ ਰਿਹਾ।
ਅੱਛਾ ਜੀ।
ਬੱਚੇ ਲੰਘਦੇ ਨੇ, ਛਿੱਟੇ ਪੈਂਦੇ ਨੇ ਪਾਣੀ ਦੇ ਬਹੁਤ ਹੀ ਜ਼ਿਆਦਾ, ਫਿਰ ਵੀ ਕੋਈ ਇਹਦਾ ਕੋਈ ਦੇਖ ਰੇਖ ਨਹੀਂ ਹੋ ਰਹੀ ਜੀ ਬਿਲਕੁਲ ਵੀ। ਸਾਫ ਸਫਾਈ ਆ ਬਿਲਕੁਲ, ਤੁਸੀਂ ਦੇਖੋ ਆਲੇ ਦੁਆਲੇ ਸਭ ਕੁਝ ਗੰਦ ਕੂੜਾ ਹੋਇਆ ਪਿਆ, ਲੋਕ ਬਾਹਰ ਇਹ ਕੂੜਾ ਸਿੱਟੀ ਜਾਂਦੇ ਨੇ ਸਾਈਡਾਂ ਤੇ, ਦੇਖੋ ਪਲਾਟਾਂ ਦੇ ਵਿੱਚ। ਕੋਈ ਵੀ ਇਹਦਾ ਕੋਈ ਪੱਕਾ ਹੱਲ ਨਹੀਂ ਹੈਗਾ ਜੀ। ਬਹੁਤ ਤੰਗ ਹੋਏ ਪਏ ਆ ਜੀ ਇਸ ਤੋਂ। ਅਸੀਂ ਢੱਕਣ ਲਾ ਗਏ ਆ, ਪਰ ਪਾਣੀ ਦੇਖੋ ਢੱਕਣ ਦੇ ਉੱਪਰ ਦੀ ਫੇਰ ਵਾਪਸ ਆ ਗਿਆ।
ਹੂੰ।
ਇਹ ਫੇਰ ਉਸੇ ਤਰ੍ਹਾਂ ਹੀ ਹੋ ਰਿਹਾ ਜੀ।
ਮਤਲਬ ਸਾਰੇ ਸ਼ਹਿਰ ਦੇ ਵਿੱਚ ਹੀ ਜੋ ਸੀਵਰੇਜ ਸਿਸਟਮ ਹੈ ਇਹ ਚ ਗਾਰ ਭਰੀ ਹੋਈ ਹੈ।
ਸਾਰੇ ਹੀ ਗਾਰ ਭਰੀ ਪਈ ਆ, ਬਿਲਕੁਲ ਬੰਦ ਹੋਇਆ ਪਿਆ। ਅੱਗੇ ਦੇਖੋ ਜਾ ਕੇ, ਉਹ ਜੀ ਜੱਗੀ ਦੀਆਂ ਤੇ ਦੁਕਾਨਾਂ ਨੇ, ਉਹਨਾਂ ਦੇ ਵੀ ਇਦਾਂ ਹੀ ਹੋਇਆ ਪਿਆ।
ਹਾਂਜੀ।
ਉੱਥੇ ਵੀ ਸਾਰਾ ਸਿਸਟਮ ਦੁਕਾਨਾਂ ਦੇ ਮੂਹਰੇ ਪਾਣੀ ਉਹ ਪਾਣੀ ਹੋਇਆ ਪਿਆ।
ਹੂੰ।
ਕੋਈ ਪੱਕਾ ਹੱਲ ਨਹੀਂ ਜੀ ਇਹਨਾਂ ਦਾ।
ਇਹਦਾ ਕਿਰਪਾ ਕਰਕੇ ਇਹਨਾਂ ਦਾ ਹੱਲ ਕਰਵਾਓ ਜੀ।
ਇਹਦਾ ਮਤਲਬ ਸੁਰਖੀ ਸੁਰਖੀ ਬਿੰਦੀ ਲਾਤੀ ਸਿਰਫ ਤੇ ਅੰਦਰੋਂ ਜਿਹੜੀ ਬਿਮਾਰੀ ਹੈ, ਬਿਮਾਰੀ ਠੀਕ ਨਹੀਂ ਕੀਤੀ ਹੈਗੀ।
ਹਾਂਜੀ, ਉਹ ਨਹੀਂ ਕਰ ਰਹੇ ਜੀ, ਕੋਈ ਫਾਇਦਾ ਨਹੀਂ ਹੈਗਾ। ਐਡੀ ਐਡੀਆਂ ਗੱਡੀਆਂ ਲੈ ਕੇ ਵੀ ਇਹਨਾਂ ਨੇ ਨਵੀਆਂ ਗੱਡੀਆਂ ਲਿੱਤੀਆਂ ਨੇ ਸੀਵਰੇਜ ਸਾਫ਼ ਕਰਨ ਨੂੰ,
ਅੱਛਾ, ਗੱਡੀ, ਹਾਂ ਗੱਡੀ ਇਹਨਾਂ ਨੇ ਗੱਡੀ ਲਈ ਸੀ ਜੋ ਸਫਾਈ ਕਰਨ ਵਾਸਤੇ, ਉਹਦੇ ਨਾਲ ਸਫਾਈ ਨਹੀਂ ਕਰਦੇ ਕਦੇ ਕਰੇ?
ਉਹਦੇ ਨਾਲ ਕਦੇ ਨਹੀਂ ਆਏ ਜੀ ਸਫਾਈ ਕਰਨ।
ਹੂੰ
ਇੱਕ ਅੱਧੀ ਵਾਰੀ ਇਹ ਜਦੋਂ ਸਾਫ ਢੱਕਣ ਲਾਇਆ ਉਦਣ ਦੋ ਕੁ ਵਾਰੀ ਕੱਢ ਕੇ ਲੈ ਗਏ ਨੇ, ਪਰ ਕਦੇ ਵਿੱਚੋਂ ਚੰਗੀ ਤਰ੍ਹਾਂ ਸਫਾਈ ਨਹੀਂ ਕਰ ਰਿਹਾ ਜੀ ਮਹਿਕਮਾ ਇਹ।
ਹੂੰ ਨਗਰ ਕੌਂਸਲ ਦੀ ਨਲਾਇਕੀ ਕਹੋਗੇ ਫਿਰ ਤਾਂ ਇਹ?
ਹਾਂ ਜੀ, ਇਹਨਾਂ ਦੇਖੋ ਹੁਣ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਜੀ ਨਗਰ ਕੌਂਸਲ ਦੀ।
ਜ਼ਿੰਮੇਵਾਰੀ ਤੋਂ ਭੱਜ ਰਹੇ ਨੇ।
ਹਾਂਜੀ ਹਾਂਜੀ
ਜ਼ਿੰਮੇਵਾਰੀ ਬਣਦੀ ਹੈ ਵੀ ਜੋ ਅਸਲ ਜੜ ਹੈ, ਜੋ ਬਿਮਾਰੀ ਹੈ, ਉਹ ਜੋ ਗਾਰਾ ਵਿੱਚ ਫਸਿਆ ਹੋਇਆ ਉਹ ਕੱਢਿਆ ਜਾਵੇ, ਕਿਉਂਕਿ ਗੱਡੀ ਲਈ ਇਹਨਾਂ ਨੇ, ਕਈ ਲੱਖ ਦੀ ਗੱਡੀ ਲਈ ਸੀ ਪਿੱਛੇ ਜੇ, ਤੇ ਉਸ ਕਰਕੇ ਜੋ ਪਾਣੀ ਦੀ ਜੋ ਨਿਕਾਸੀ ਸਹੀ ਹੋ ਸਕੇ, ਪਰੰਤੂ ਇਹ ਗਾਰਾ ਨਹੀਂ ਕੱਢ ਰਹੇ, ਉੱਪਰੋਂ ਉੱਪਰੋਂ ਲੇਪਾ ਪੋਚੀ ਕਰ ਰਹੇ ਨੇ।
ਹਾਂਜੀ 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 ਲਿਪਾ ਪੋਚੀ ਕਹਿ ਰਹੇ। ਦੂਸਰੀ ਜੀ ਸਟਰੀਟ ਲਾਈਟਾਂ ਨੇ ਦੇਖੋ ਉੱਪਰ, ਲਾਈਟਾਂ ਦੇ ਉੱਪਰ ਸਾਰਿਆਂ ਦੇ ਉਹ ਚੜ ਗਈਆਂ, ਬੇਲਾਂ ਚੜ ਗਈਆਂ, ਕੋਈ ਲਾਈਟਾਂ ਨਹੀਂ ਚੱਲਦੀਆਂ ਸਾਰਿਆਂ ਦੇ, ਬ- ਕਿਸੇ ਦਾ ਬਲਬ ਨਹੀਂ ਚੱਲਦਾ ਹੈਗਾ ਜੀ।
ਹੂੰ
ਸਾਰਿਆਂ ਦੀ ਇਹੋ ਜਿਹੀ ਇੱਕ ਹਾਲਤ ਹੋਈ ਪਈ ਆ।
ਕੀ ਮੰਗ ਕਰਦੇ ਹੋ ਜੀ?
ਮੈਂ ਤਾਂ ਇਹੀ ਕਰਦਾ ਜੀ, ਸਾਡੇ ਵਾਲੇ ਪਾਸੇ ਦਾ ਵੀ ਖਿਆਲ ਰੱਖਣ, ਇੱਧਰਲੀ ਸਾਈਡ ਦਾ ਜੀ ਛੇਤੀ ਤੋਂ ਛੇਤੀ।
ਕਿੰਨਾ ਨੰਬਰ ਵਾਰਡ ਹੈ ਜੀ ਇਹ?
ਇਹ ਸ਼ਾਇਦ ਜੀ ਮੈਨੂੰ ਲੱਗਦਾ ਅੱਠ ਜਾਂ ਚੌਦਾਂ ਨੰਬਰ ਪੈਂਦਾ ਜੀ, ਆਪਣੇ ਇੱਧਰ ਪੈਂਦਾ ਜੀ, ਅਹ, ਦੂਜੇ ਜਿਹੜੇ ਆਪਣੇ ਨੇ ਅਕਾਲੀ ਦਲ ਦੇ ਜੀ, ਬਿਪਨ ਸੇਠੀ ਦੇ ਬਲਾਕ।
ਵਿਪਨ ਸੇਠੀ, ਵਿਪਨ ਸੇਠੀ ਦਾ ਵਾਰਡ ਹੈ।
ਹਾਂਜੀ ਹਾਂਜੀ।
ਅੱਛਾ ਜੀ, ਤੋ ਤੁਸੀਂ ਦੇਖ ਸਕਦੇ ਹੋ ਕਿ ਲੋਕਲ ਨਿਵਾਸੀ ਨੇ ਡਾਢੇ ਪਰੇਸ਼ਾਨ ਨੇ। ਜਿਸ ਤਰ੍ਹਾਂ ਕਿ ਕੋਈ ਬੰਦਾ ਹੁੰਦਾ, ਉਸ ਦੀ ਅੰਦਰਲੀ ਜੋ ਬਿਮਾਰੀ ਹੈ ਉਹ ਨਹੀਂ ਠੀਕ ਕੀਤੀ ਜਾਂਦੀ, ਉਹਦੇ ਚਿਹਰੇ ਦੇ ਜੋ ਚਿਹਰਾ ਸ਼ਿੰਗਾਰਿਆ ਜਾਂਦਾ ਤੇ ਪਰੰਤੂ ਉਸ ਦੀ ਅਸਲ ਜੋ ਜੜ ਹੈ ਬਿਮਾਰੀ ਦੀ ਉਹ ਠੀਕ ਨਹੀਂ ਕੀਤੀ ਜਾਂਦੀ। ਅਸਲ ਜੋ ਜੜ ਹੈ ਉਹ ਇੱਥੇ ਸੀਵਰੇਜ ਸਿਸਟਮ ਵਿੱਚ ਫਸਿਆ ਹੋਇਆ ਗਾਰਾ ਹੈ। ਪਿਛਲੇ ਦਿਨੀ ਵੀ ਮੈਂ ਖਬਰ ਲਗਾਈ ਸੀ, ਸਿੱਧੂ ਹਸਪਤਾਲ ਰੋਡ, ਰਾਜਵੰਤ ਰੋਡ ਉੱਪਰ ਜੋ ਨਾਲੇ ਨੇ, ਲੋਕਾਂ ਨੇ ਨਜਾਇਜ਼ ਉਸਾਰੀਆਂ ਕਰਕੇ ਵੱਡੇ ਵੱਡੀਆਂ ਸੀੜੀਆਂ ਬਣਾ ਕੇ ਉਹਨਾਂ ਤੇ ਕਬਜ਼ਾ ਕੀਤਾ ਹੋਇਆ, ਤੇ ਜਿਸ ਕਰਕੇ ਉਸ ਰੋਡ ਉੱਤਰ ਉੱਤੇ ਵੀ ਬਹੁਤ ਜ਼ਿਆਦਾ ਪਾਣੀ ਖੜਦਾ, ਮੀਂਹ ਪੈਣ ਤੋਂ ਬਾਅਦ ਹੜ੍ਹ ਵਰਗੇ ਹਾਲਾਤ ਹੋ ਜਾਂਦੇ ਨੇ। ਤੇ ਜਿਸ ਤਰ੍ਹਾਂ ਬਾਈ ਜੀ ਨੇ ਦੱਸਿਆ ਕਿ ਇਹ ਬੋਪਾਰਾਏ ਰੋਡ ਹੈ, ਇਸ ਉੱਪਰ ਤਿੰਨ ਚਾਰ ਸਕੂਲ ਨੇ, ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੋ ਪਬਲਿਕ ਸਕੂਲ ਹੈ, ਸ਼ਕਤੀ ਪਬਲਿਕ ਸਕੂਲ ਹੈ, ਸਰਸਵਤੀ ਸਕੂਲ ਹੈ, ਤੇ ਉਹਨਾਂ ਦਾ ਇੱਕ ਕਾਮਨ ਰਸਤਾ ਹੈ। ਇਸ ਰਸਤੇ ਦੀ ਇਹ ਹਾਲਾਤ ਹੈ ਤੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਲੋਕ ਇੱਕ ਸਾਈਡ ਤੇ ਹੋ ਕੇ ਲੰਘ ਰਹੇ ਨੇ ਤੇ ਇੱਥੋਂ ਦੋ ਜੋ ਵਹੀਕਲ ਨੇ ਕ੍ਰਾਸ ਨਹੀਂ ਹੋ ਸਕਦੇ, ਜਿਸ ਕਰਕੇ ਇੱਥੇ ਹਾਦਸਾ ਹੋਣ ਦਾ ਵੀ ਖਤਰਾ ਬਣਿਆ ਹੋਇਆ ਹੈ। ਦੇਖ ਸਕਦੇ ਹੋ ਕਿ ਕਿੰਨੇ ਹਾਲਾਤ ਨੇ, ਜੋ ਬਦਤਰ ਹਾਲਾਤ ਨੇ doraha ਨਗਰ ਕੌਂਸਲ ਦੇ। ਕੱਲ੍ਹ ਹੀ ਰਿਪੇਅਰ ਕੀਤੀ ਗਈ ਹੈ, ਸਿਰਫ ਇਸ ਢੱਕਣ ਨੂੰ ਉੱਚਾ ਕਰਕੇ ਲਗਾ ਦਿੱਤਾ ਗਿਆ ਤੇ ਪਾਣੀ ਉਸੇ ਤਰ੍ਹਾਂ ਬਾਦਸਤੂਰ ਜਿਸ ਤਰ੍ਹਾਂ ਪਹਿਲਾਂ ਜਾਂਦਾ ਸੀ ਉਸੇ ਤਰ੍ਹਾਂ ਓਵਰਫਲੋ ਹੋ ਰਿਹਾ ਹੈ। ਸੋ ਨਗਰ ਕੌਂਸਲ ਨੂੰ ਇਸ ਵੱਲ ਧਿਆਨ ਦੇਣ ਦੀ ਲੋੜ ਹੈ। ਮੈਂ ਤੁਹਾਡਾ ਆਪਣਾ ਗੁਰਦੀਪ ਸਿੰਘ ਸ਼ਾਹਪੁਰ।